ਲਓ ਵੀ ਮਿੱਤਰੋ, ਧੁੰਦ ਵੇਖੋ। ਆ ਕਾਰਤਿਕ ਆਇਆ ਬੈਠੇ ਬਈ, ਰਾਤ ਬਾਹਰ ਸੀਗੀ ਤੇ ਹੁਣ ਆਈ ਆ ਤੇ ਫੜੀ ਨਹੀਂ ਜਾਂਦੀ, ਇਹ ਬਾਹਰ ਨਿਕਲ ਜਾਂਦੀ ਆ। ਇਹਨੂੰ ਦੇਖਦੇ ਆ ਫੜ ਕੇ, ਜੇ ਫੜੀ ਗਈ ਤਾਂ। ਲਓ ਬਈ ਮਿੱਤਰੋ, ਦੇਖੋ ਧੁੰਦ, ਅੱਜ ਤਾਂ ਬੁਰਾ ਹਾਲ ਹੀ ਆ ਬਈ। ਪਰਨਾ ਇਗਨੋਰ ਕਰਿਓ, ਪਰਨਾ ਆਪਣੇ ਚੱਜ ਨਾਲ ਨਹੀਂ ਬੰਨਿਆ। ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਕਰਤੀ vlog ਦੀ ਸਟਾਰਟਿੰਗ। ਤੇ ਬਾਈ ਜੀ ਅੱਜ ਤਾਂ ਧੁੰਦ ਬਹੁਤ ਜ਼ਿਆਦਾ ਹੀ ਆ, ਬੁਰਾ ਹਾਲ ਹੀ ਆ। ਤੇ ਇੱਕ ਨਾ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਫੇਸਬੁੱਕ ਵਾਲੇ ਵੀਰ ਵੀ ਤੇ YouTube ਵਾਲੇ ਵੀ, ਠੀਕ ਆ। ਤੇ ਇਧਰੋਂ ਹਵਾ ਬਲਾ ਠੰਡੀ ਆਉਂਦੀ ਆ ਬਾਈ, ਬਹੁਤ ਬਹੁਤ ਜ਼ਿਆਦਾ ਧੁੰਦ ਆ। ਅੱਜ ਤਾਂ ਪਤਾ ਨਹੀਂ ਧੁੱਪ ਧੁੱਪ ਕੱਢੂਗਾ ਕਿ ਨਹੀਂ। ਲਓ ਬਾਈ ਮਿੱਤਰੋ, ਅੱਜ ਤਾਂ ਧੁੰਦ ਦਾ ਮੌਸਮ ਕੋਈ ਐਡਾ ਵਧੀਆ ਨਹੀਂ ਸੀਗਾ ਬਾਈ ਜੀ। ਤੇ ਆਪਾਂ ਬਾਹਰ ਬੈਠੇ ਸੀਗੇ ਤੇ ਹੁਣ ਬਾਈ ਚੱਲਦੇ ਆਪਾਂ ਪਸ਼ੂ ਪਿਆਉਣ। ਪਸ਼ੂ ਪਿਆ ਕੇ ਤੇ ਉਹ ਥੱਲੜਲੇ ਖੁੱਡੇ ਵਾਲੇ ਜਿਹੜੇ ਬਿਮਾਰ ਬੱਚੇ ਆ ਉਹ ਕੱਢ ਦਈਏ ਬਾਹਰ। ਤੇ ਬਾਈ ਪਸ਼ੂ ਪਿਆਈਏ ਪਹਿਲਾਂ, ਪਰਨਾ ਬਾਈ ਅੱਜ ਐਡਾ ਮੇਰਾ ਸਹੀ ਨਹੀਂ ਵੱਜਿਆ ਸੀਗਾ। ਪਸ਼ੂ ਪਿਆ ਦਈਏ ਬਾਈ, ਉਸ ਤੋਂ ਬਾਅਦ ਫਿਰ ਆ ਕੱਢਦੇ ਆ ਥੱਲੜ ਦੇ ਖੁੱਡੇ ਵਾਲੇ ਬੱਚੇ, ਇਹਨਾਂ ਨੂੰ ਦਵਾਈ ਦਵਾਈ ਦਿੰਨੇ ਆ। ਤੇ ਸੂਰਜ ਦੇਵਤਾ ਨਿਕਲਿਆ ਤਾਂ ਸੀਗਾ ਬਾਈ, ਤੇ ਪਰ ਕੋਈ ਗੱਲਬਾਤ ਹੈ ਨਹੀਂ ਐਡੀ। ਤੇ ਆਹ ਬੰਦਾ ਵੇਖੋ ਇੱਧਰ। ਲਓ ਬਾਈ ਮਿੱਤਰੋ, ਪਾਣੀ ਪਿਆਤਾ ਤੇ ਬੱਚੇ ਕੱਢ ਲਏ ਬਾਹਰ ਜਿਹੜੇ ਢਿੱਲੇ ਆ ਬਾਈ, ਜਮਾਂ ਸਹੀ ਆ ਹੁਣ। ਦਵਾਈ ਬੂਟੀ ਟਾਈਮ ਸਿਰ ਦੇਈ ਗਏ ਆ ਤੇ ਹੁਣ ਸੈੱਟ ਆ। ਤੇ ਬਾਈ ਜੀ ਪਿਆ ਦਈਏ ਪਾਣੀ ਤੇ ਉਦੋਂ ਬਾਅਦ ਬੱਚਿਆਂ ਨੂੰ ਦੇ ਕੇ ਦਵਾਈ, ਬਾਈ ਜਮਾਂ ਸਹੀ ਆ ਹੁਣ ਐਨ ਜਮਾਂ। ਇੱਕ ਦੋ ਰਹਿ ਗਏ ਮਾੜੇ ਜਿਹੇ ਢਿੱਲੇ, ਆਹ ਵੇਖੋ, ਬਾਕੀ ਸਾਰੇ ਓਕੇ ਦੀ ਰਿਪੋਰਟ ਹੋ ਗਈ, ਬਾਕੀ ਸਹੀ ਆ। ਇਹਨਾਂ 'ਚ ਇੱਕ ਦੋ ਆ ਢਿੱਲੇ, ਬਾਕੀ ਜਮਾਂ ਇੱਕ ਦੋ ਡੰਗ ਦਵਾਈ ਦੇ ਕੇ ਸੈੱਟ ਹੋ ਜਾਣਗੇ ਬਾਈ। ਲਓ ਬਈ ਮਿੱਤਰੋ, ਆਹ ਖੁੱਡੇ ਵਾਲੇ ਵੀ ਸਾਰੇ ਬਾਹਰ ਕੱਢਦੇ ਆ ਅੱਜ ਤੇ ਇਹਨਾਂ ਨੂੰ ਦਵਾਈ ਦੇਣੀ ਆ ਬਈ। ਇਹਨੂੰ ਜ਼ੁਕਾਮ ਸੀ ਆ ਬੱਚੇ ਨੂੰ ਬਾਈ, ਕੱਲ ਵੀ ਇਹਨੂੰ ਦਵਾਈ ਦੂਈ ਦਿੱਤੀ, ਸੈੱਟ ਆ ਹੁਣ। ਨਾਲੇ ਅੱਖ ਜੀ ਬਰੜੇ ਨੂੰ ਇਹਨੂੰ, ਤੇ ਨਾਲੇ ਇਹਨਾਂ ਨੂੰ ਬਈ ਸੈੱਟ ਕਰਕੇ, ਨਾਲੇ ਹੁਣ ਵਿਟਾਮਿਨ ਪਾਇਆ ਪਾਣੀ 'ਚ ਪਾਇਆ ਕਰਾਂਗੇ, 5 ਦਿਨ ਲਗਾਤਾਰ ਪਾ ਦਿਆਂਗੇ ਬਾਈ। ਮੁੜ ਕੇ ਫਿਰ ਇਹਨਾਂ ਨੂੰ ਕੱਢ ਲਈਏ ਬਾਹਰ।
ਸੈੱਟ ਆ ਰਹੀ।
ਤੇ ਇਹਦੇ ਸੀਗੇ ਇੱਕ ਦੋ, ਇਹਨਾਂ ਨੂੰ ਜ਼ੁਕਾਮ ਸੀਗਾ ਬਾਈ, ਤੇ ਇਹਨਾਂ ਨੂੰ ਸਾਰਿਆਂ ਨੂੰ ਧੁੱਪੇ ਕੱਢ ਦਿਆਂਗੇ ਹੁਣ। ਤੇ ਮਾੜੀ ਜੀ ਲੱਗਿਆ ਹੀ ਆ ਦੇਣ ਬਾਈ ਵਧੀਆ। ਤੇ ਆਹ ਬੱਚੇ ਸੈੱਟ ਕਰਕੇ ਸੈੱਟ ਹੀ ਆ ਵੈਸੇ ਤਾਂ ਬਾਈ, ਇੱਕ ਦੋ ਹੀ ਰਹਿ ਗਏ ਜਿਹੜੇ ਜ਼ਿਆਦਾ ਪ੍ਰੋਬਲਮ 'ਚ ਆ, ਬਾਕੀ ਠੀਕ ਆ ਬਾਈ।
ਲਓ ਬਈ ਮਿੱਤਰੋ, ਹੁਣ ਮਾੜੀ ਧੁੱਪ ਨਿਕਲੀ ਤੇ ਹੁਣ ਇਹਨਾਂ ਨੂੰ ਦਵਾਈ ਦੂਈ ਦੇ ਕੇ, ਥੱਲੜ ਲੈਣ ਦਵਾਈ ਦੇਣੀ ਸੀ, ਆ ਉਤਲੇ ਊਂ ਬਾਹਰ ਪਾਏ ਵੇ ਆ ਤੇ ਇਹਨਾਂ ਨੂੰ ਤਾਂ ਲੈ ਕੇ ਚੱਲੇ ਆ ਬਾਈ, ਉਹ ਵੱਡੇ ਜਾਲ 'ਚ ਛੱਡਾਂਗੇ। ਤੇ ਛਤਰੀਆਂ ਛੁਤਰੀਆਂ ਲਾ ਕੇ ਤੇ ਇਹ ਫਰ ਸਾਰਾ ਬਾਈ ਸਾਰੇ, ਕਿਉਂਕਿ ਇਹ ਬਾਈ ਪਹਿਲਾਂ ਕੱਢਣ ਵਾਲੇ ਆ, ਕਿਉਂਕਿ ਜੋ ਵੀ ਆਪਣੀਆਂ ਬਾਜ਼ੀਆਂ ਅਪ੍ਰੈਲ ਤੋਂ ਸ਼ੁਰੂ ਹੋਣੀਆਂ ਉਹਨਾਂ 'ਚ ਇਹ ਕੱਢਾਂਗੇ। ਲਾਉਣੇ ਆ ਹੁਣ ਛਤਰੀਆਂ ਬਾਈ, ਛਤਰੀਆਂ ਆਪਣੀਆਂ ਤਾਂ ਇਹਨਾਂ ਨੂੰ ਲਾ ਕੇ ਛੱਡਦੇ ਆ ਵਿੱਚ। ਲਓ ਬਾਈ ਮਿੱਤਰੋ, ਲਓ ਬਾਈ ਕੱਢਤੇ ਆ ਕਬੂਤਰ ਵੱਡੇ ਜਿਹੜੀ ਫਰ ਸਾਰਾ ਬਾਈ ਸਾਰੇ ਜਿਹੜੇ ਅਪ੍ਰੈਲ ਦੀਆਂ ਬਾਜ਼ੀਆਂ 'ਚ ਜਾਂ ਅਪ੍ਰੈਲ ਸਟਾਰਟਿੰਗ ਜਾਂ ਮਾਰਚ ਤੋਂ ਮਾਰਚ ਅਪ੍ਰੈਲ ਦੀਆਂ ਬਾਜ਼ੀਆਂ ਨੂੰ ਜਿਹੜੇ 8-7 ਕਬੂਤਰ ਆ, ਇਹ ਫਰ ਸਾਰਾ ਬਾਈ ਇਹਨਾਂ ਨੂੰ ਕੱਢ ਲਿਆ ਬਾਹਰ। ਇਹਨਾਂ ਨੂੰ ਹੁਣ ਛਤਰੀਆਂ ਦੇ ਬਾਇਆ ਕਰਾਂਗੇ ਤੇ ਜਿਹੜੇ ਫਰ ਸਾਰਾ ਬਾਈ ਹੋਰ ਵੀ ਇੱਕ ਕੱਢ ਲਿਆਂਗੇ। 3 ਕਬੂਤਰੀਆਂ ਬਾਈ ਪਿਛਲੀ ਵਾਰ ਵਾਲੀਆਂ, ਮੇਰਾ ਇਰਾਦਾ ਉਹ ਵੀ ਲਿਆ ਕੇ ਛੱਡ ਦਈਏ ਇੱਥੇ ਵਿੱਚ ਹੀ, ਤੁਰੀਆਂ ਫਿਰਨਗੀਆਂ, ਨਾਲੇ ਸੌਖੇ ਗਿੱਝ ਜਾਂਦੇ ਯਾਰ ਬਾਈ। ਲਓ ਬਈ ਮਿੱਤਰੋ, ਆਪਣਾ ਕਬੂਤਰਾ ਉਤਲੇ ਜਾਲ 'ਚ ਪਾਏ ਪਏ ਆ, 13-14 ਕਬੂਤਰ ਆ ਇਹ, ਤੇ ਦੂਜੇ ਆ ਕੱਢੇ ਪਏ ਆ। ਹੁਣ ਬਾਈ ਆਪਾਂ ਥੋੜਾ ਜਿਹਾ ਮੱਲਣ ਜਾ ਕੇ ਆਉਣਾ, ਮਾਤਾ ਹੈ ਨਹੀਂ ਸੀ ਘਰੇ, ਅਭੀ ਨੂੰ ਘੱਲਿਆ, ਮੈਂ ਕਿਹਾ ਮਾਤਾ ਨੂੰ ਲਿਆ ਬੁਲਾ ਕੇ ਤੇ ਫਿਰ ਆਪਾਂ ਲੋਡ ਕਰਾ ਕੇ ਲਿਆਉਣਾ, ਕੋਈ ਸਿਸਟਮ ਦਿਖਾਉਣ ਵਾਲਾ ਨਹੀਂ ਉਹ। ਤੇ ਕਬੂਤਰ ਬੈਠੇ ਬਾਈ ਉੱਤੇ। ਲਓ ਬਾਈ ਮਿੱਤਰੋ, ਆਪਾਂ ਚੱਲ ਪਏ ਮੱਲਣ ਨੂੰ। ਹੈਗਾ ਬਾਈ ਤੇਲ ਕਰ ਲਿਆ ਆਪਾਂ ਥੋੜਾ ਜਿਹਾ ਬਾਈ ਮੈਕਸੀ ਲੋਡ ਕਰਾ ਕੇ ਲਿਆਉਣੀ ਆ। ਕਬੂਤਰ ਪਾਏ ਆ ਬਾਈ, ਜੋਤ ਨੂੰ ਲਿਆਂਦਾ ਨਹੀਂ, ਜੋਤ ਫਿਰ ਨਿਗਾਹ ਰੱਖੂਗਾ, ਬਿੱਲੀਆਂ ਬਾਹਲੀਆਂ ਤੇ ਬਿੱਲੀ ਬੁੱਲੀ ਪੈ ਜਾਂਦੀ ਹੈ ਕਈ ਵਾਰੀ ਜਾਲ ਜੂਲ ਚ। ਲਓ ਬਾਈ ਮਿੱਤਰੋ, ਆਪਾਂ ਆਪਦਾ ਜੁਗਾੜ ਕਰਾ ਕੇ ਲੋਟ ਤੇ ਹੁਣ ਪੈਟਰੋਲ ਪੰਪ ਤੋਂ ਬਾਈ ਤੇਲ ਪਾਉਣ ਚੱਲ ਪਏ ਆ। ਪੈਟਰੋਲ ਪੰਪ ਤੋਂ ਪਵਾ ਕੇ ਤੇਲ। ਲਓ ਬਾਈ ਪੈਟਰੋਲ ਪੰਪ ਤੇ ਆ ਗਏ ਬਾਈ,
ਕਹਿੰਦੀ ਮੁੰਡੇ ਨੂੰ ਬੁਲਾ ਕੇ ਲੈ ਕੇ ਆ।
ਤੇ ਤੇਲ ਪਵਾ ਲਈਏ, ਤੇਲ ਪਵਾ ਕੇ ਚੱਲਦੇ ਆ।
ਲੰਘ ਗਿਆ ਪਿੱਛੋਂ ਕਿ ਮੈਨੂੰ ਚੱਕ ਕੇ ਲਿਫਾਫਾ ਫੜਾਤਾ ਭਰਿਆ।
ਲਓ ਬਾਈ ਮਿੱਤਰੋ, ਕਰ ਲਿਆ ਕਬੂਤਰਾਂ ਨੂੰ ਦਾਣੇ ਪਾਉਣ ਚੱਲਦੇ ਆ ਹੁਣ, ਤੇ ਮੈਂ ਪੱਠੇ ਪਾਉਂਗਾ, ਪੱਠੇ ਪਾ ਕੇ ਦਾਣੇ ਪਾ ਕੇ ਤੇ ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ। ਲਓ ਬਈ ਦਾਣੇ ਪਾਈਏ ਪਹਿਲਾਂ ਕਬੂਤਰਾਂ ਨੂੰ। ਲਓ ਬਈ ਮਿੱਤਰੋ, ਪਸ਼ੂਆਂ ਦਾ ਬਗੂਆ ਦਿੱਤਾ ਹਟਾ ਤੇ ਹੁਣ ਆਪਾਂ ਬਾਈ ਜੀ ਲੱਗਦੇ ਆ ਪੱਠੇ ਪਾਉਣ। ਇੱਕ ਗੱਲ ਹੋਰ ਆ ਬਾਈ, ਆਪਣੇ ਤਾਂ ਜਿੱਦਾਂ ਆਪਦਾ ਖੇਤੀਬਾੜੀ ਹਨਾ, ਪਸ਼ੂਆਂ ਦਾ ਕੰਮ ਧੰਦਾ ਤੇ ਜੋ ਵੀ ਆਪਣਾ ਕਬੂਤਰਾਂ ਦਾ, ਕਿਉਂਕਿ ਬਈ ਆਪਾਂ ਬਾਹਰ ਅੰਦਰ ਤਾਂ ਜਾਂਦੇ ਹੀ ਨਹੀਂਗੇ ਤੇ ਆਪਣਾ ਫਿਰ ਘਰ ਦਾ। ਲਓ ਬਈ ਹੁਣ ਪਾ ਦਈਏ ਪੱਠੇ, ਤੇ ਆਪਣੇ ਤੋਂ ਵੀ ਘਰ ਬਾਰ ਦਾ ਹੀ ਹੁੰਦਾ ਸਿਸਟਮ। ਕਬੂਤਰ ਬਈ ਸਾਰੇ ਲਾਹਦੇ ਆ, ਜਾਲਾਂ ਜੂਲਾਂ ਵਾਲੇ ਖੁੱਡਿਆਂ 'ਚ ਕਰਤੇ, ਹੁਣ ਦਾਣਾ ਪਾਣੀ ਪਾਉਣੇ ਆ, ਨਾਲੇ ਪਾਉਣੇ ਪੱਠੇ। ਮਿੱਤਰੋ ਆਪਣੀ ਮੱਝ ਹਰੇ ਬਿਨਾਂ ਮਿਲਦੀ ਨਹੀਂ, ਥੋੜ੍ਹੀ ਜਿਹੀ ਸਰ੍ਹੋਂ ਤੇ ਘਾਹ ਜਿਹਾ ਵੱਢ ਕੇ ਲਿਆਂਦਾ। ਹੁਣ ਨਾ ਆਪਣੀ ਸਰ੍ਹੋਂ ਦੇ ਵਿੱਚ ਉਹ ਖੜੀ ਆ ਪਾਲਕ ਜੀ ਜਿਹੜੀ ਉੱਗਰਦੀ ਹੁੰਦੀ, ਹੁਣ ਆਪਾਂ ਉਹ ਵੱਢਣ ਚੱਲੇ ਆ। ਚੱਲ ਥੋੜ੍ਹੀ ਜਿਹੀ ਉਹ ਵੱਢ ਲਿਆਂਗੇ, ਜਮੀ ਛੋਟੀ ਆ ਹਜੇ। ਤੇ ਇਹ ਚਲਾ ਦਿਆਂ ਪਾਣੀ ਧਾਣੀ ਫਿਰ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਬਈ ਮਿੱਤਰੋ ਹੁਣ ਆਪਾਂ ਚੱਲੇ ਗੁਰਦੁਆਰੇ। ਬਈ ਜਮਾਂ ਕੰਮ ਧੰਦਾ ਸਾਰਾ A to Z ਨਿਬੇੜ ਕੇ ਤੇ ਹੁਣ ਆਪਾਂ ਬਈ ਚੱਲੇ ਹਾਂ ਗੁਰਦੁਆਰੇ, ਕਿਉਂਕਿ ਬਈ ਸੁਬਾਹ ਆਪਾਂ ਤੋਂ ਜਾਇਆ ਨਹੀਂ ਜਾਂਦਾ, ਕਿਉਂਕਿ ਬਈ ਨਹੀਂ ਉੱਠਿਆ ਜਾਂਦਾ ਇੰਨੀ ਸੁਬਾਹ। ਤੇ ਹੁਣ ਆਪਾਂ ਬਈ ਚੱਲੇ ਹਾਂ ਗੁਰਦੁਆਰੇ, ਬਈ ਸੁਬਾਹ ਉੱਠਿਆ ਨਹੀਂ ਜਾਂਦਾ, ਫਿਰ ਤਾਂ ਕਰਕੇ ਸ਼ਾਮ ਨੂੰ ਜਾ ਆਈਦਾ। ਤੇ ਕੱਢ ਉਹ ਕਿਵੇਂ ਪਾਈ ਬੈਠੀ ਸੰਗਲੀ, ਤੇ ਇੱਧਰ ਵੇਖੋ ਬਈ ਸੰਗਲੀ ਕਿਵੇਂ ਪਾਈ ਬੈਠੀ ਹੈ, ਲੱਤ ਬਈ ਦੀ ਇਹ ਕੱਢਦੀ ਹੈ ਬਈ।
ਆ ਮੇਰੀ ਚੱਪਲ ਵੇਖ ਬਈ।
ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਬਣ ਕੇ ਇੱਕ ਰਿਕਵੈਸਟ ਆ ਫੇਸਬੁੱਕ ਵਾਲਿਆਂ ਨੂੰ ਵੀ, YouTube ਵਾਲਿਆਂ ਨੂੰ ਵੀ, ਭਰਾ ਬਣ ਕੇ ਫੇਸਬੁੱਕ ਵਾਲੇ ਵੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰਨ, ਤੇ ਬਾਈ YouTube ਵਾਲੇ ਵੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰਨ। ਭਰਾ ਬਣ ਕੇ ਰਿਕਵੈਸਟ ਹੀ ਆ ਬਾਈ ਬਣ ਕੇ ਕਰੋ ਸਪੋਰਟ। ਕੱਢ ਲਿਆ ਬਾਈ ਉਹਨੇ ਆਪ ਹੀ ਕੱਢ ਲਿਆ। ਤੇ ਵੀਰ ਬਣ ਕੇ ਮਿਹਨਤ ਆ ਬਈ ਵਿਹਲਾ ਕਰਤਾ ਸੀ ਜਾਲ, ਕੱਲ੍ਹ ਵੀ ਵਿਖਾਇਆ ਸੀ ਤੁਹਾਨੂੰ। ਤੇ ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਭਰਾ ਬਣ ਕੇ ਫੇਸਬੁੱਕ ਵਾਲੇ ਵੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ YouTube ਵਾਲੇ ਵੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਤੁਹਾਡੀ ਸਪੋਰਟ ਦੇ ਸਿਰ ਤੇ। ਚਲੋ ਬਾਈ ਠੀਕ ਆ, ਹੁਣ ਆਪਾਂ ਚੱਲੇ ਹਾਂ ਗੁਰਦੁਆਰੇ, ਤੇ ਵੀਰ ਬਣ ਕੇ ਰਿਕਵੈਸਟ ਆ।
ਚਲੋ ਬਈ ਆਏ।